ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਦਿਲਜਾਨ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅੰਮ੍ਰਿਤ ਨੂਰ।
ਮੇਰਾ ਦਿਲ ਥਰ ਥਰ ਕੰਬੇ, ਗੱਲ ਤਾਂ ਵਧੂਗੀ।
ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂਗੀ। ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂਗੀ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ।
ਜਿੱਦਣ ਜੱਟ ਬਾਹਰ ਆ ਗਿਆ, 302 ਲੱਗੂਗੀ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਤੁਹਾਡੀਆਂ ਮੁਲਾਕਾਤਾਂ ਅਕਸਰ ਹੀ ਫਨਕਾਰਾਂ ਦੇ ਨਾਲ ਕਰਵਾਉਂਦੇ ਰਹਿੰਦੇ ਹਾਂ ਤੇ ਅੱਜ ਸਾਡੇ ਨਾਲ ਗਾਇਕ ਜੋੜੀ ਦਿਲਜਾਨ ਤੇ ਮੈਡਮ ਅੰਮ੍ਰਿਤ ਨੂਰ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਸੁਣਿਆ ਹੋਣਾ ਬਲਕਾਰ ਅਣਖੀਲਾ ਤੇ ਮਨਜਿੰਦਰ ਗੁਲਸ਼ਨ, ਉਹਨਾਂ ਦੀ ਬਿਲਕੁਲ ਡਿੱਟੋ ਕਾਪੀ ਕਰਦੇ ਨੇਗੇ ਤੇ ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਇਹਨਾਂ ਤੋਂ ਜਿਹੜਾ ਹੈਗਾ ਕੁਝ ਗੀਤ ਵੀ ਸੁਣਾਂਗੇ, ਬਲਕਾਰ ਅਣਖੀਲੇ ਦੇ ਵੀ ਸੁਣਾਂਗੇ, ਕੁਝ ਹੋਰ ਵੀ ਸੁਣਾਂਗੇ ਤੇ ਕੀ ਇਹ ਜਿਹੜਾ ਹੈਗਾ ਲੈ ਕੇ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਉਹ ਪੂਰੀਆਂ ਗੱਲਾਂ ਬਾਤਾਂ ਇਹਨਾਂ ਦੇ ਨਾਲ ਆਪਾਂ ਕਰਾਂਗੇ।
ਜੀ।
ਕੀ ਪਰਿਵਾਰ ਦੇ ਵਿੱਚ ਕੋਈ ਹੋਰ ਗਾਉਂਦਾ ਸੀ ਜਾਂ ਤੁਹਾਨੂੰ ਕਿੱਥੋਂ ਸ਼ੌਂਕ ਪੈ ਗਿਆ ਇਹ?
ਨਹੀਂ ਸਰ, ਪਰਿਵਾਰ ਦੇ ਵਿੱਚੋਂ ਕੋਈ ਨਹੀਂ ਸੀ ਗਾਉਂਦਾ। ਅਸਲ ਦੇ ਵਿੱਚ ਬਲਕਾਰ ਅਣਖੀਲਾ ਜੀ ਔਰ ਮਨਜਿੰਦਰ ਗੁਲਸ਼ਨ ਜੀ ਦਾ ਇੱਕ Song ਆਇਆ ਸੀ 302, ਔਰ ਉਹ ਕਾਫੀ ਪਪੂਲਰ ਹੋਇਆ, ਲੋਕਾਂ ਦੀ ਜ਼ੁਬਾਨ 'ਤੇ ਚੜ੍ਹਿਆ ਅਤੇ ਕਾਫੀ ਜਗ੍ਹਾ 'ਤੇ ਵੱਜਦਾ ਸੀ, ਬਹੁਤ ਵਧੀਆ ਲੱਗਾ।
ਹੂੰ ਹੂੰ
ਫਿਰ ਅਸੀਂ ਕੋਸ਼ਿਸ਼ ਕੀਤੀ ਗਾਉਣ ਦੀ, ਤਾਂ ਲੋਕਾਂ ਦੇ ਵੱਲੋਂ ਇੱਕ ਰਿਸਪੋਂਸ ਮਿਲਿਆ ਵੀ ਤੁਸੀਂ ਇੱਕ ਵਧੀਆ ਗਾ ਸਕਦੇ ਹੋ, ਇਹਨਾਂ ਦੀ ਆਵਾਜ਼ ਕਹਿੰਦੇ ਵੀ ਬਿਲਕੁਲ ਮਨਜਿੰਦਰ ਗੁਲਸ਼ਨ ਜੀ ਦੇ ਨਾਲ ਮਿਲਦੀ ਹੈ।
ਹੂੰ
ਬਾਕੀ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ, ਉਹਨਾਂ ਵਰਗੇ ਤਾਂ ਨਹੀਂ ਬਣਿਆ ਜਾ ਸਕਦਾ, ਬਾਕੀ ਕੋਸ਼ਿਸ਼ ਚੱਲ ਰਹੀ ਹੈ ਜੀ ਵੀ ਹੌਲੀ ਹੌਲੀ ਸਟੈਪ ਬਾਏ ਸਟੈਪ ਕੁਛ ਨਾ ਕੁਛ ਸਿੱਖਿਆ ਜਾਵੇ।
ਬਿਲਕੁਲ।
ਬਾਹਲਾ ਹੀ ਖਤਰਨਾਕ ਵੇ ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਪਾਣੀ ਪਾਣੀ, ਨਖਰੋ ਕੀ ਹੋ ਗਿਆ ਤੈਨੂੰ?
ਬਾਹਲਾ ਹੀ ਖਤਰਨਾਕ ਵੇ ਆਇਆ ਇੱਕ ਸੁਪਨਾ ਮੈਨੂੰ।
ਹੋ ਗਈ ਕਿਉਂ ਤੇਲੀ ਤੇਲੀ, ਨਖਰੋ ਕੀ ਹੋ ਗਿਆ ਤੈਨੂੰ?
ਸਾਡੀ ਸੀ ਲਵ ਸਟੋਰੀ, ਗੱਲ ਹੀ ਕੁਝ ਹੋਰ ਬਣਾਤੀ। ਮੰਤਰੀ ਮਾਮਾ ਮੇਰਾ, ਉਹਨੇ ਸਰ ਗੇਮ ਕਮਾਤੀ।
ਸਾਰਾ ਮੈਨੂੰ ਹਾਲ ਸੁਣਾ ਦੇ ਸੁਪਨੇ ਵਿੱਚ ਡਿੱਠੇ ਦਾ।
ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ, ਕੇਸ ਪਿਆ ਚਿੱਟੇ ਦਾ। ਮਿੱਤਰਾ ਤੈਨੂੰ ਕੈਦ ਬੋਲ ਗਈ।
ਸੁਪਨਾ ਤੇਰਾ ਸੱਚ ਜੇ ਹੋ ਗਿਆ, ਪਾ ਦੂਗਾ ਜੱਟ ਖਲਾਰੇ।
ਬਚ ਕੇ ਤੂੰ ਰਹੀ ਸ਼ਕੀਨਾ, ਕੱਢਦੀ ਏ ਪਤਲੋ ਹਾੜੇ।
ਸੁਪਨਾ ਤੇਰਾ ਸੱਚ ਜੇ ਹੋ ਗਿਆ, ਪਾ ਦੂਗਾ ਜੱਟ ਖਲਾਰੇ।
ਬਚ ਕੇ ਤੂੰ ਰਹੀ ਸ਼ਕੀਨਾ, ਕੱਢਦੀ ਏ ਪਤਲੋ ਹਾੜੇ।
ਓਏ ਥੋਡਾ ਨਹੀਂ ਲਾਣਾ ਜਾਣਦਾ, ਕਿੱਡਾ ਏ ਜੱਟ ਪਤੰਦਰ, ਝੂਠਾ ਜੇ ਕੇਸ ਪਵਾ ਕੇ ਪ੍ਰਾਹੁਣਾ ਕਰਵਾਤਾ ਅੰਦਰ।
ਮੇਰਾ ਦਿਲ ਥਰ ਥਰ ਤੰਬੇ ਗੱਲ ਤਾਂ ਵਧੂਗੀ।
ਜਿੱਦਣ ਜੱਟ ਬਾਹਰ ਆ ਗਿਆ 302 ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ 302 ਲੱਗੂਗੀ, ਜਿੱਦਣ ਜੱਟ ਬਾਹਰ ਆ ਗਿਆ।
ਨਹੀਂ, ਉਹਨਾਂ ਤੋਂ ਆਪਣਾ ਅਣਖੀਲਾ ਜੀ ਤੋਂ ਦੇਖ ਕੇ ਹੀ ਮਨ ਦੇ ਵਿੱਚ ਆ ਗਿਆ ਜਾਂ ਪਹਿਲਾਂ ਵੀ ਕੋਈ ਮਨ ਦੇ ਵਿੱਚ ਸੀ ਸ਼ੌਂਕ ਵਾਲੀ ਗੱਲ ਵੀ ਯਾਰ ਇਸ ਲਾਈਨ ਦੇ ਵਿੱਚ ਕਲਾਕਾਰੀ 'ਚ ਆਪਾਂ ਜਾਣਾ ਹੈ?
ਨਹੀਂ, ਪਹਿਲਾਂ ਨਹੀਂ ਸੀ ਜੀ ਕੋਈ ਜ਼ਿਆਦਾ।
ਫਿਰ ਇੱਕੋ ਦਮ ਕੀ ਇਹਨੂੰ ਆਪਾਂ ਗੋਡ ਗਿਫਟ ਕਹਾਂਗੇ? ਜਿਹੜੀ ਆਵਾਜ਼ ਦੇਖੋ ਮੈਂ ਤੁਹਾਡੀ ਸੁਣੀ ਹੈ ਹਨਾ, ਸੇਮ ਤੁਸੀਂ ਡਿਟੋ ਕਾਪੀ ਕਰਦੇ ਹੋ ਉਹਨਾਂ ਦੀ, ਮਨਜਿੰਦਰ ਗੁਲਸ਼ਨ ਤੇ ਬਲਕਾਰ ਅਣਖੀਲੇ ਦੀ, ਤੇ ਇੱਕੋ ਦਮ ਤਾਂ ਬੜਾ ਔਖਾ ਹੁੰਦਾ।
ਜੀ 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 ਜੀ।
ਕੀ ਗੋਡ ਗਿਫਟ ਹੈ ਇਹ ਜਾਂ?
ਐਕਚੁਅਲੀ ਅੰਮ੍ਰਿਤ ਨੂਰ ਜੀ ਨੇ ਆਡੀਸ਼ਨ ਦਿੱਤਾ ਸੀ ਜੀ। ਇੱਕ ਪੰਜਾਬੀ ਸ਼ੋਅ ਚੱਲਦਾ ਸੀ, ਉਹਦੇ ਵਿੱਚ ਆਡੀਸ਼ਨ ਦਿੱਤਾ ਸੀ ਔਰ ਉਹਦੇ ਸਿਲੈਕਸ਼ਨ ਵੀ ਹੋਈ ਸੀ। ਮਾਸਟਰ ਸਲੀਮ ਜੀ ਉਸ ਦੇ ਜੱਜ ਸੀ। ਸਿਲੈਕਸ਼ਨ ਹੋਈ, ਲੇਕਿਨ 6 ਤਰੀਕ ਨੂੰ ਇਹਨਾਂ ਦੀ ਟਿਕਟ ਸੀ ਅੱਗੇ ਵਾਸਤੇ ਔਰ 4 ਤਰੀਕ ਨੂੰ ਯਾਨੀ ਕਿ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਦੋਂ ਕੁਆਰੇ ਹੁੰਦੇ ਸੀ ਅਤੇ ਉਸ ਤੋਂ ਬਾਅਦ ਅੱਗੇ ਵੱਧ ਨਹੀਂ ਪਾਏ। ਔਰ ਜਦੋਂ ਮੇਰੀ ਮੈਰਿਜ ਹੋਈ 2017 ਦੇ ਵਿੱਚ ਇਹਨਾਂ ਨਾਲ, ਅਤੇ ਉਦੋਂ ਪਤਾ ਲੱਗਾ ਵੀ ਇਹਨਾਂ ਦੀ ਆਵਾਜ਼ ਬਹੁਤ ਵਧੀਆ ਹੈ ਔਰ ਇਹ ਆਵਾਜ਼ ਪੰਜਾਬ ਦੇ ਵਿੱਚ ਸਿਲੈਕਸ਼ਨ ਵੀ ਹੋਈ ਇਹਨਾਂ ਦੀ। ਤਾਂ ਸੋਚਿਆ ਵੀ ਕਿਉਂ ਨਾ ਕੁਛ ਅੱਗੇ ਕੀਤਾ ਜਾਵੇ, ਪਰ ਘਰਾਂ ਦੇ ਰੁਝੇਵੇਂ, ਕਬੀਲਦਾਰੀਆਂ ਕਈ ਵਾਰੀ ਅੱਗੇ ਨਹੀਂ ਵਧਣ ਦਿੰਦੀਆਂ ਨੇ ਜੀ। ਤਾਂ ਹੁਣ ਕੁਛ ਦਿਨਾਂ ਤੋਂ ਇੰਸਟਾਗ੍ਰਾਮ 'ਤੇ ਰੀਲ ਵਗੈਰਾ ਪਾ ਰਹੇ ਹਾਂ ਔਰ ਰੀਲ ਪਾਉਣ ਤੋਂ ਬਾਅਦ ਕੁਛ ਕੁ ਲੋਕਾਂ ਦਾ ਰਿਸਪੋਂਸ ਵਧੀਆ ਮਿਲਿਆ। ਲੇਕਿਨ ਕਹਿੰਦੇ ਸੁਰ ਤਾਲ ਦੀ ਜਿੰਨਾ ਟਾਈਮ ਸਮਝ ਨਾ ਹੋਵੇ ਤਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਤਾਂ ਉਹਦੇ ਵਾਸਤੇ ਸਾਡੇ ਉਸਤਾਦ ਜੀ ਨੇ ਜੱਸੀ ਮਾਨ ਜੀ ਸਰਦੂਲਗੜ੍ਹ ਤੋਂ, ਉਹਨਾਂ ਤੋਂ ਅਸੀਂ ਸਿੱਖ ਰਹੇ ਹਾਂ ਜੀ। ਔਰ ਬਾਈ ਬਲਜੀਤ ਜੀ ਨੇ ਬੈਂਜੋ ਮਾਸਟਰ, ਉਹਨਾਂ ਦਾ ਕਾਫੀ ਸਹਾਰਾ ਮਿਲ ਰਿਹਾ ਸਾਨੂੰ। ਔਰ ਸੁਖਮਨ ਹੀਰਕੇ ਮੈਂਡੋਲੀਅਨ ਪਲੇਅਰ ਨੇ, ਬਹੁਤ ਜ਼ਬਰਦਸਤ, ਕਾਫੀ ਵਾਇਰਲ ਨੇ, ਤਾਂ ਕਾਫੀ ਰਿਸਪੋਂਸ ਮਿਲ ਰਿਹਾ ਉਹਨਾਂ ਵੱਲੋਂ। ਉਹ ਦੱਸ ਰਹੇ ਨੇ ਥੋੜ੍ਹੀਆਂ ਬਰੀਕੀਆਂ ਸੰਗੀਤ ਦੀਆਂ ਅਤੇ ਚੱਲ ਰਿਹਾ ਜੀ ਪ੍ਰੋਸੈਸ, ਸਿੱਖ ਰਹੇ ਜੀ।
ਖਿਆਲ ਪੁੱਠੇ ਸਿੱਧੇ ਹੋਣ ਵੇ ਤੂੰ ਚੱਕਿਆ ਨਾ ਫੋਨ, ਖਿਆਲ ਪੁੱਠੇ ਸਿੱਧੇ ਹੋਣ ਵੇ ਤੂੰ ਚੱਕਿਆ ਨਾ ਫੋਨ।
ਓ ਬੜੇ ਪਏ ਸੀ ਸ਼ਰੀਕ ਬਿੱਲੋ ਮੇਰੇ,
ਵੇ ਕਿਹੜੀ ਵਾਰ ਦਾਤ ਕਰਦੀ ਘਰੇ ਪੁਲਿਸ ਮਾਰਦੀ ਗੇੜੇ, ਵੇ ਕਿਹੜੀ ਵਾਰ ਦਾਤ ਕਰਦੀ ਘਰੇ ਪੁਲਿਸ ਮਾਰਦੀ ਗੇੜੇ।
ਰੈਕੀ ਮੇਰੇ ਤੇ ਸਿਲਾਈ ਕੀਤੀ ਉਹਨਾਂ ਦੀ ਤਬਾਹੀ, ਰੈਕੀ ਮੇਰੇ ਤੇ ਸਿਲਾਈ ਕੀਤੀ ਉਹਨਾਂ ਦੀ ਤਬਾਹੀ।
ਪੁੱਛੀ ਜਾਂਦੀ ਸੀ ਪੁਲਿਸ ਤੇਰੇ ਬਾਰੇ।
ਨੀ ਲੈਂਦੇ ਸੀਗੇ ਲਾਈਟ ਜੱਟ ਨੂੰ, ਪਏ ਨੇ ਚੌਂਕ ਵਿੱਚ ਜੱਟੀਏ ਖਲਾਰੇ। ਨੀ ਲੈਂਦੇ ਸੀਗੇ ਲਾਈਟ ਜੱਟ ਨੂੰ, ਪਏ ਨੇ ਚੌਂਕ ਵਿੱਚ ਨਖਰੋ ਖਲਾਰੇ।
ਤੇ ਮੈਡਮ ਤੁਸੀਂ ਕੀ ਬਚਪਨ ਤੋਂ ਹੀ ਗਾਉਂਦੇ ਹੋ ਜਾਂ ਤੁਹਾਡਾ ਕੀ ਸ਼ੌਂਕ ਸੀਗਾ, ਤੁਸੀਂ ਕਿਵੇਂ ਆਏ ਇਸ ਲਾਈਨ 'ਚ?
ਹਾਂਜੀ, ਮੈਂ ਜੀ ਬਚਪਨ ਤੋਂ ਹੀ ਗਾਉਂਦੀ ਸੀ ਜੀ। ਹਾਂਜੀ, ਸਕੂਲ ਟਾਈਮ ਗਾਉਣਾ, ਬਸ ਇਹ ਤੋਂ ਹੀ।
ਤੇ ਹੁਣ ਰੈਗੂਲਰ ਕਿੰਨਾ ਕੁ ਟਾਈਮ ਹੋ ਗਿਆ ਗਾਉਂਦਿਆਂ ਨੂੰ ਜੀ? ਮੈਰਿਜ ਤੋਂ ਪਹਿਲਾਂ ਵੀ ਗਾਉਂਦੇ ਸੀ?
ਹਾਂਜੀ, ਮੈਂ ਮੈਰਿਜ ਤੋਂ ਪਹਿਲਾਂ ਵੀ ਗਾਉਂਦੀ ਹੁੰਦੀ ਸੀਗੀ। ਮੈਂ ਦੱਸਿਆ ਵੀ ਮੈਂ ਬਚਪਨ ਤੋਂ ਹੀ ਗਾਉਂਦੀ ਸੀਗੀ। ਸਕੂਲ ਟਾਈਮ ਬਾਲ ਸਭਾ 'ਚ ਗਾਉਣਾ, ਵੈਸੇ ਪ੍ਰੋਗਰਾਮ ਹੋਣਾ ਸਕੂਲ, ਉਦੋਂ ਗਾਉਣਾ। ਬਸ ਮੈਰਿਜ ਤੋਂ ਬਾਅਦ ਥੋੜ੍ਹਾ ਹੁਣ ਲੱਗੇ ਹੋਏ ਅਸੀਂ, ਥੋੜ੍ਹਾ ਮਹੀਨਾ ਕੁ ਹੋ ਗਿਆ ਸਾਨੂੰ ਕਲਾਸ ਲੈ ਰਹੇ ਅਸੀਂ ਉਸਤਾਦ ਜੱਸੀ ਮਾਨ ਜੀ ਕੋਲੋਂ।
ਜੀ।
ਹਾਂਜੀ, ਕਲਾਸ ਲੈਣ ਤੋਂ ਬਾਅਦ ਮੰਨ ਲਓ ਕੋਈ ਵੀ ਮੇਲਾ ਆਉਂਦਾ ਸੀ ਲਾਗੇ, ਮਤਲਬ ਪਿੰਡਾਂ 'ਚ, ਉੱਥੇ ਜਾਂਦੇ ਹੁੰਦੇ ਸੀ।
ਕੀ ਪਰਿਵਾਰ ਆਪਣੇ ਆਮ ਹੁੰਦੇ ਮੇਲਿਆਂ ਦੇ।
ਹਾਂਜੀ, ਆਮ ਪਿੰਡਾਂ 'ਚ ਮੇਲੇ ਚੱਲ ਰਹੇ ਨੇ ਅਤੇ ਬਸ ਉੱਥੋਂ ਬਹੁਤ ਵਧੀਆ ਪਿਆਰ ਮਿਲ ਰਿਹਾ
ਪਰਿਵਾਰ 'ਚ ਤੁਹਾਡੇ ਕੋਈ ਸੀ ਪਿੱਛੇ ਗਾਉਂਦਾ ਸੀ, ਕਲਾਕਾਰੀ ਨਾਲ ਜੁੜਿਆ ਸੀਗਾ ਜਾਂ ਕਿੱਥੋਂ ਫਿਰ ਇਹ ਸ਼ੌਂਕ ਜਿਹੜਾ ਪੈਦਾ ਕਿੱਥੋਂ ਹੋ ਗਿਆ ਜੀ ਇਹ?
ਹੈ। ਨਹੀਂ ਜੀ, ਨਹੀਂ ਜੀ, ਕੋਈ ਨਹੀਂ ਸੀ ਜੀ ਪਿਆਰ। ਬਸ ਜੀ, ਵੈਸੇ ਹੀ ਗੋਡ ਗਿਫਟ ਸੀਗਾ ਜੀ।
ਗੋਡ ਗਿਫਟ ਸੀ।
ਹਾਂਜੀ।
ਤੇ ਕੀ ਹੁਣ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੇ ਸੁਣਨ ਵਾਲੇ ਨੇ ਕਿ ਉਹਨਾਂ ਨੂੰ ਕੀ ਦੇ ਰਹੇ ਹਾਂ ਆਪਾਂ?
ਸਾਡਾ ਨਵਾਂ Song ਆ ਰਿਹਾ ਹੈ ਜੀ, ਚਰਚਾ, ਬਹੁਤ ਜਲਦ ਆ ਰਿਹਾ ਹੈ।
ਜੀ।
ਹਾਂਜੀ।
ਤੇ ਕੋਈ ਸਥਾਈ ਯੰਤਰਾ ਫਿਰ ਆਪਾਂ ਸੁਣਾ ਦਿਓ।
ਮਰ ਜੇ ਵਿਚੋਲਾ ਖਸਮਾਂ ਨੂੰ ਖਾਣੀ ਦਾ ਨੀ, ਜਿਹਨੇ ਅਮਲੀ ਦੇ ਲੜ ਲਾਤੀ।
ਓ ਮੈਂ ਤਾਂ ਕਦੇ ਹੱਡਾਂ ਨੂੰ ਨਾ ਲਾਇਆ ਅਲਕੋਹਲ, ਤੈਨੂੰ ਐਵੇਂ ਕਿਨੇ ਲੂਤੀ ਲਾਤੀ।
ਹੋ ਜਿਹੜੀ ਚਾਹ ਦੇ ਨਾਲ ਖਾਵੇਂ ਨਿੱਤ ਤੜਕੇ, ਹੋ ਜਿਹੜੀ ਚਾਹ ਦੇ ਨਾਲ ਖਾਵੇਂ ਨਿੱਤ ਤੜਕੇ,
ਆਹ ਉਹ ਹੱਡ ਦੁੱਖ ਦੇ ਦਵਾਈ ਹੁੰਦੀ ਆ।
ਹੋ ਤੇਰੇ ਬਟੂਏ ਨੂੰ ਵੇਖਾਂ ਖੋਲ ਕੇ, ਹੋ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਉਹ ਨਾ ਨਾ ਐਵੇਂ ਕਾਹਤੋਂ ਝੂਠ ਬੋਲਦੀ, ਤੇਰੀ ਫੋਟੋ ਵੀ ਤਾਂ ਪਾਈ ਹੁੰਦੀ ਆ।
ਹੋ ਤੇਰੇ ਬਟੂਏ ਨੂੰ ਵੇਖਾਂ ਖੋਲ ਕੇ, ਹੋ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਉਹ 9 11 ਜਿੰਨਾ ਬਿੱਲੋ ਖਰਚਾ ਤੇਰਾ ਨੀ, ਸਾਰੇ ਮੇਰੇ ਹੀ ਗਣਾਈ ਜਾਨੀ ਏ।
ਕਦੋਂ ਬਣਵਾ ਤੇ ਮੈਨੂੰ ਸੂਟ ਝੂਠ ਦੇ ਵੇ, ਵਰੀ ਵਾਲੇ ਹੀ ਹੰਡਾਈ ਜਾਨੀਆਂ।
ਉਹ 9 11 ਜਿੰਨਾ ਬਿੱਲੋ ਖਰਚਾ ਤੇਰਾ ਨੀ, ਸਾਰੇ ਮੇਰੇ ਹੀ ਗਣਾਈ ਜਾਨੀ ਏ।
ਕਦੋਂ ਬਣਵਾ ਤੇ ਮੈਨੂੰ ਸੂਟ ਝੂਠ ਦੇ ਵੇ, ਵਰੀ ਵਾਲੇ ਹੀ ਹੰਡਾਈ ਜਾਨੀਆਂ।
ਉਹ ਤੈਨੂੰ ਗਹਿਣਿਆਂ ਦੇ ਨਾਲ ਬਿੱਲੋ ਰੱਖਤਾ ਸਜਾ ਕੇ।
ਹੋ ਟੂਮ ਪਿੱਤਲ ਦੀ ਪਾਈ ਹੁੰਦੀ ਆ। ਤੇਰੇ ਬਟੂਏ ਨੂੰ ਵੇਖਾਂ ਖੋਲ ਕੇ, ਹੋ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਉਹ ਨਾ ਨਾ ਐਵੇਂ ਕਾਹਤੋਂ ਝੂਠ ਬੋਲਦੀ, ਤੇਰੀ ਫੋਟੋ ਵੀ ਤਾਂ ਪਾਈ ਹੁੰਦੀ ਆ।
ਹੋ ਤੇਰੇ ਬਟੂਏ ਨੂੰ ਵੇਖਾਂ ਖੋਲ ਕੇ, ਹੋ ਵਿੱਚ ਨਾਗਣੀ ਲੁਕਾਈ ਹੁੰਦੀ ਆ।
ਜੀ। ਤੇ ਮੈਡਮ ਜੀ, ਆਪਾਂ ਜੇ ਗੱਲ ਕਰ ਲਈਏ ਹੈ ਨਾ, ਆਪਣੇ ਆਮ ਪਰਿਵਾਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਵੀ ਕੁੜੀਆਂ ਨੂੰ ਰੋਕਿਆ ਜਾਂਦਾ ਹੈ ਨਾ ਵੀ ਗਾਇਕੀ ਲਾਈਨ ਦੇ ਵਿੱਚ ਨਾ ਜਾਣ, ਕੀ ਪਰਿਵਾਰ ਦੀ ਸਪੋਰਟ ਰਹੀ ਜਾਂ ਕੁਛ ਇੱਦਾਂ ਦਾ ਵਾਪਰਿਆ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਪਰਿਵਾਰ ਦੀ ਫੁੱਲ ਫੁੱਲ ਸਪੋਰਟ ਰਹੀ ਹੈ ਇਸ ਗੱਲੋਂ ਨਾ। ਹਾਂਜੀ, ਕਦੇ ਮਤਲਬ ਕਿਸੇ ਨੇ ਵੀ ਨਹੀਂ ਰੋਕਿਆ ਸੀ।
ਨਾ ਪੇਕੇ ਪਰਿਵਾਰ 'ਚ ਨਾ ਸਹੁਰੇ ਪਰਿਵਾਰ 'ਚ।
ਹਾਂਜੀ, ਨਾ ਪੇਕੇ ਪਰਿਵਾਰ 'ਚੋਂ ਨਾ ਸਹੁਰਿਆਂ 'ਚੋਂ।
ਠੀਕ ਹੈ ਜੀ।
ਹਾਂਜੀ।
ਮੈਡਮ, ਜਦੋਂ ਪ੍ਰੋਗਰਾਮਾਂ 'ਤੇ ਜਾਂਦੇ ਹੋ ਫਿਰ ਕਿਹੋ ਜਿਹਾ ਰਿਸਪੌਂਸ ਹੁੰਦਾ ਹੈਗਾ ਜੀ?
ਬਹੁਤ ਵਧੀਆ ਰਿਸਪੌਂਸ ਆਉਂਦਾ ਹੈ ਜਦੋਂ ਸਾਰੇ ਮਤਲਬ ਨੱਚਦੇ ਨੇ, ਉਦੋਂ ਬਹੁਤ ਆਪਣੇ ਆਪ ਦਿਲ ਨੂੰ ਖੁਸ਼ੀ ਹੁੰਦੀ ਹੈ ਵੀ।
ਔਰ ਜਦੋਂ ਸਟੇਜ ਤੋਂ ਉਤਰਦੇ ਨੇ ਜੀ, ਉਦੋਂ ਲੋਕ ਫੋਟੋਆਂ ਵੀ ਕਰਾਉਂਦੇ ਨੇ ਵੀ ਤੁਹਾਡੀ ਆਵਾਜ਼ ਤਾਂ ਬਿਲਕੁਲ ਮਨਜਿੰਦਰ ਗੁਲਸ਼ਨ ਵਰਗੀ ਹੈ। ਕਾਫੀ ਰਿਸਪੌਂਸ ਇਹਨਾਂ ਦੀ ਆਵਾਜ਼ ਦਾ ਕਾਫੀ ਰਿਸਪੌਂਸ ਆ ਰਿਹਾ, ਕਾਫੀ ਲੋਕ ਪਸੰਦ ਕਰ ਰਹੇ ਨੇ।
ਤੇ ਗਾਇਕ ਕਿਹੜੇ ਨੇ ਉਹ ਜਿਨ੍ਹਾਂ ਨੂੰ ਤੁਸੀਂ ਸੁਣਦੇ ਹੋ?
ਜ਼ਿਆਦਾਤਰ ਜੀ ਬਲਕਾਰ ਅਣਖੀਲਾ ਜੀ ਔਰ ਮਨਜਿੰਦਰ ਗੁਲਸ਼ਨ ਜੀ। ਔਰ
ਅਣਖੀਲਾ ਸਾਹਿਬ ਦਾ ਕਿਹੜਾ ਉਹ ਗੀਤ ਹੈ ਜਿਹੜਾ ਜ਼ਿਆਦਾ ਸੁਣਦੇ ਹੋ ਤੇ ਜ਼ਿਆਦਾ ਆਪਣੇ ਦਿਲ ਦੇ ਕਰੀਬ ਹੁੰਦਾ ਹੈ?
ਦਿਲ ਦੇ ਕਰੀਬ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ 302 ਕੇਸ ਪਿਆ ਚਿੱਟੇ ਦਾ, ਉਹ ਬਹੁਤ ਵਾਰੀ ਤਕਰੀਬਨ ਮੂੰਹ ਜ਼ਬਾਨੀ ਯਾਦ ਹੈ ਸਾਡੇ ਜੀ, ਕਾਫੀ ਵਾਰੀ ਸੁਣਿਆ, ਰਿਪੀਟ ਰਿਪੀਟ ਰਿਪੀਟ।
ਹੂੰ ਹੂੰ
ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਉਸ ਚੀਜ਼ ਨੂੰ ਡਿਟੋ ਕਰ ਪਾਈਏ। ਦੇਖੋ ਟਾਈਮ ਤਾਂ ਕਾਫੀ ਲੱਗੂਗਾ, ਉਹਨਾਂ ਵਰਗੇ ਤਾਂ ਨਹੀਂ ਬਣ ਸਕਦੇ, ਪਰ ਕੋਸ਼ਿਸ਼ ਕਰ ਰਹੇ ਹਾਂ ਜੀ, ਸਿੱਖ ਰਹੇ ਹਾਂ ਜੀ।
ਹੂੰ
ਬਾਕੀ ਹਜੇ ਇੰਨਾ ਕੋਈ ਜ਼ਿਆਦਾ ਸੁਰਾਂ ਦਾ ਗਿਆਨ ਨਹੀਂ, ਇਸੇ ਕਰਕੇ ਉਸਤਾਦ ਧਾਰਿਆ ਜੀ ਅਸੀਂ। ਜੱਸੀ ਮਾਨ ਜੀ ਨੇ ਸਰਦੂਲਗੜ੍ਹ ਤੋਂ, ਕਾਫੀ ਪੁਰਾਣੇ ਸਿੰਗਰ ਨੇ ਜੀ, ਬਹੁਤ ਹੀ ਜ਼ਬਰਦਸਤ ਆਵਾਜ਼ ਸੀ ਉਹਨਾਂ ਦੀ।
ਹੂੰ
ਔਰ ਜਦੋਂ ਉਹਨਾਂ ਨੂੰ ਸੁਣਿਆ ਤਾਂ ਐਂ ਲੱਗਾ ਜਿਵੇਂ ਸਰਦੂਲ ਸਿਕੰਦਰ ਜੀ ਗਾ ਰਹੇ ਨੇ, ਇੰਨਾ ਵਧੀਆ ਉਹਨਾਂ ਦਾ ਟੋਨ ਸੀ।
ਹੂੰ।
ਅਤੇ ਸੋਚਿਆ ਵੀ ਕਿਉਂ ਨਾ ਸਿੱਖਿਆ ਜਾਵੇ।
ਇਕੱਲੇ ਦੁਗਾਣੇ ਹੀ ਕਰਦੇ ਹੋ ਜਾਂ ਕੋਈ ਧਾਰਮਿਕ ਵਗੈਰਾ?
ਹਾਂਜੀ, ਧਾਰਮਿਕ ਵੀ ਅਸੀਂ Song ਕਰਦੇ ਹਾਂ ਜੀ।
ਧਾਰਮਿਕ ਇੱਕ ਇਹਨਾਂ ਦਾ ਮੈਂ ਸੁਣਿਆ ਵੀ ਸੀਗਾ, ਉਹਦਾ ਇੱਕ ਆਪਾਂ ਸਥਾਈ ਯੰਤਰ ਕਰ ਲੈਂਦੇ ਹਾਂ ਜੀ।
ਹਾਂਜੀ ਹਾਂਜੀ, ਬਿਲਕੁਲ।
ਸੌ ਰੱਬ ਦੀ ਸਾਈਆਂ ਦਾ ਦਰਬਾਰ ਬੜਾ ਸੋਹਣਾ, ਸੌ ਰੱਬ ਦੀ ਸਾਈਆਂ ਦਾ ਦਰਬਾਰ ਬੜਾ ਸੋਹਣਾ, ਸੌ ਰੱਬ ਦੀ ਸਾਈਆਂ ਦਾ ਦਰਬਾਰ ਬੜਾ ਸੋਹਣਾ। ਰੱਬ ਨੇ ਫਰਮਾਇਆ ਏ ਹੋ, ਰੱਬ ਨੇ ਫਰਮਾਇਆ ਏ, ਮੇਰਾ ਯਾਰ ਬੜਾ ਸੋਹਣਾ। ਸੌ ਰੱਬ ਦੀ ਸਾਈਆਂ ਦਾ ਦਰਬਾਰ ਬੜਾ ਸੋਹਣਾ।
ਤੇ ਹੁਣ ਕੀ ਹੈ ਫਿਰ ਮਨ ਦੀ ਇੱਛਾ ਵੀ ਕਿੱਥੇ ਜੇ ਜਾਣ ਦੀ ਇੱਛਾ ਹੈਗੀ, ਅੰਦਰਲੀ ਗੱਲ ਹੈ ਜਿਹੜੀ?
ਬਸ ਜੀ। ਜੀ ਜੀ ਜੀ, ਐਕਚੁਅਲੀ ਮੇਨ ਸਾਡਾ duit 'ਤੇ ਥੋੜ੍ਹਾ ਜ਼ਿਆਦਾ ਧਿਆਨ ਹੈ ਜੀ, ਦੋ ਗਾਣਾ ਗਾਉਣ 'ਤੇ। ਬਾਕੀ ਜਾਗਰਣ ਲਾਈਨ ਔਰ ਮੇਲੇ ਵਗੈਰਾ ਅਸੀਂ ਕਰ ਰਹੇ ਹਾਂ ਜੀ, ਕਾਫੀ ਚੰਗਾ ਹੁੰਗਾਰਾ ਮਿਲ ਰਿਹਾ ਦਰਸ਼ਕਾਂ ਵੱਲੋਂ।
ਲਿਖਦੇ ਵੀ ਹੋ?
ਨਹੀਂ ਜੀ, ਲਿਖਦੇ ਨਹੀਂ।
ਤੇ ਕਿਹਦੇ ਗਾ ਰਹੇ ਹੋ ਗੀਤ ਫਿਰ, ਜਿਹੜੇ ਚਰਚਾ ਜਿਹੜਾ ਕਿਹਨਾਂ ਦਾ ਲਿਖਿਆ ਹੋਇਆ ਹੈ?
ਇਹ ਚਰਚਾ ਸਾਡੇ ਪਿੰਡ ਤੋਂ ਹੀ ਇੱਕ ਮੁੰਡਾ ਹੈ ਜੀ, ਉਹਨਾਂ ਦਾ ਸੁਖਵਿੰਦਰ ਸਿੰਘ ਨਾਮ ਦਾ ਸੁਖ। ਔਰ ਨੈਕਸਟ ਇੱਕ ਬਹੁਤ ਹੀ ਜ਼ਬਰਦਸਤ Song ਆਇਆ ਜੱਸੀ ਮਾਨ ਜੀ ਦਾ ਲਿਖਿਆ ਹੋਇਆ, ਬਹੁਤ ਹੀ ਜ਼ਬਰਦਸਤ, ਅਤੇ ਕਾਫੀ ਜਲਦੀ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਉਹ ਵੀ Song ਲੈ ਕੇ ਆ ਰਹੇ ਹਾਂ। ਉਮੀਦ ਹੈ ਉਹ ਵੀ ਬਹੁਤ ਵਧੀਆ ਪਸੰਦ ਆਊਗਾ।
ਵੀ ਇਹਦੇ ਟਰੈਕ ਦੇ ਵਿੱਚ ਜਿਹੜੇ ਵੀਡੀਓ ਵਗੈਰਾ ਦੇ ਦ੍ਰਿਸ਼ ਜਿਹੜੇ ਫਿਲਮਾਉਣੇ ਨੇ ਤੁਸੀਂ, ਇਹ ਕਿੱਥੇ ਕਰ ਰਹੇ ਹੋ?
ਇਹ ਹਜੇ ਸਸਪੈਂਸ ਨੇ ਜੀ, ਔਰ ਜਲਦੀ ਸਰੋਤਿਆਂ ਨੂੰ ਦਿਖਾਵਾਂਗੇ ਵੀ ਕੁਛ ਇੱਕ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਿੰਨੇ ਕੁ ਟਾਈਮ ਤੱਕ ਆ ਜਾਊਗਾ ਟਰੈਕ ਇਹ ਜਿਹੜਾ?
ਬਹੁਤ ਜਲਦੀ ਆ ਰਿਹਾ ਜੀ, ਬਸ ਚੰਦ ਦਿਨਾਂ ਤੱਕ ਹੀ ਕੋਸ਼ਿਸ਼ ਚੱਲ ਰਹੀ ਹੈ। ਬਾਕੀ ਪ੍ਰੋਸੈਸ ਚੱਲ ਰਿਹਾ ਜੀ, ਵੀਡੀਓ ਦੀ ਤਿਆਰੀ ਚੱਲ ਰਹੀ ਹੈ, ਸਾਰਾ ਪ੍ਰੋਸੈਸ ਹੋ ਚੁੱਕਾ ਹੈ ਮਾਡਲਿੰਗ ਵਗੈਰਾ ਦਾ, ਅਤੇ ਅੱਗੇ ਹੌਲੀ ਹੌਲੀ ਕਰਕੇ ਅਸੀਂ ਸਟੈਪ ਬਾਏ ਸਟੈਪ ਨਵੇਂ ਤੋਂ ਨਵਾਂ ਗਾਣਾ, ਕੁਛ ਇੱਕ ਮਹੀਨਿਆਂ ਦੇ ਵਿੱਚ ਕਾਫੀ Song ਆ ਰਹੇ ਨੇ ਸਾਡੇ। ਔਰ ਤੁਸੀਂ ਯਕੀਨ ਨਹੀਂ ਕਰੋਗੇ ਕਿ ਸਾਰੇ ਦੇ ਸਾਰੇ ਇਸ ਤੋਂ ਬਾਅਦ ਜੱਸੀ ਮਾਨ ਜੀ ਦੇ Song ਆ ਰਹੇ ਨੇ, ਔਰ ਬਹੁਤ ਹੀ ਵਧੀਆ ਕਲਮ ਲੱਗੀ ਉਹਨਾਂ ਦੀ। ਡੂਇਟ ਮਿਰਜ਼ਾ ਕਾਫੀ ਬਹੁਤ ਜ਼ਬਰਦਸਤ ਤਰੀਕੇ ਨਾਲ ਲਿਖਿਆ ਉਹਨਾਂ ਨੇ, ਉਹ ਵੀ ਤਿਆਰ ਹੀ ਹੈ ਤਕਰੀਬਨ। ਹੋਰ ਵੀ ਕਾਫੀ ਲੋਕ ਤੱਥ ਨੇ, ਧਾਰਮਿਕ Song ਨੇ, ਭਜਨ ਨੇ, ਸ਼ਾਮ ਬਾਬਾ ਦੇ ਨੇ, ਕਾਫੀ ਚੀਜ਼ਾਂ ਨੇ ਜੀ। ਅਤੇ
ਕਦੇ ਸੋਚਿਆ ਸੀਗਾ ਵੀ ਗਾਇਕੀ ਵੱਲ ਆ ਜਾਂਗੇ ਜਾਂ ਇਹਨਾਂ ਨਾਲ ਮੈਰਿਜ ਹੋਣ ਤੋਂ ਬਾਅਦ ਇਹ ਸਬੱਬ ਬਣਦਾ ਹੈਗਾ?
ਨਹੀਂ, ਕਦੇ ਸੋਚਿਆ ਨਹੀਂ ਸੀ, ਪਰ ਜਦੋਂ ਇਹਨਾਂ ਦੀ ਆਵਾਜ਼ ਸੁਣੀ ਤਾਂ ਇੱਕ ਅੰਦਰੀ ਭਾਵਨਾ ਹੁੰਦੀ ਵੀ ਹਾਂ, ਕੁਛ ਕੀਤਾ ਜਾ ਸਕਦਾ। ਸ਼ੌਂਕ ਤਾਂ ਸੀ ਪਰ ਸਮਝ ਨਹੀਂ ਸੀ ਆ ਰਹੀ, ਕਿਉਂਕਿ ਕੁਛ ਇੱਕ ਕੰਮ ਐਵੇਂ ਦੇ ਸੀ ਜਿਹਦੇ ਕਰਕੇ ਟਾਈਮ ਨਹੀਂ ਸੀ ਮਿਲ ਪਾਉਂਦਾ। ਬਾਕੀ ਸਾਡੇ ਏਰੀਏ ਦੇ ਵਿੱਚ ਕੋਈ ਐਵੇਂ ਦਾ ਉਸਤਾਦ ਨਹੀਂ ਸੀ ਹੈਗਾ ਵੀ ਜਿਹਦੇ ਤੋਂ ਸਿੱਖਿਆ ਜਾ ਸਕੇ। ਅਸੀਂ ਤਾਂ ਸਿੱਖਣ ਵਾਸਤੇ ਵੀ ਸ਼ਾਇਦ ਇੱਥੋਂ ਸ਼ਿਫਟ ਕਰਨਾ ਸੀ, ਰੈਂਟ 'ਤੇ ਜਾ ਕੇ ਰਹਿਣਾ ਸੀ। ਤਾਂ ਇੱਕ ਦਿਨ ਮੈਸੇਜ ਆਇਆ, ਇੱਕ ਪੋਸਟਰ ਆਇਆ ਵੀ ਇੱਥੇ ਮਿਊਜ਼ਿਕ ਅਕੈਡਮੀ ਖੁੱਲ੍ਹੀ ਹੈ ਸਰਦੂਲਗੜ੍ਹ। ਅਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਸਰ ਕੋਈ ਕਲਾਸੀਕਲ, ਕਿਉਂਕਿ ਇਹਨਾਂ ਦੀ ਵੋਇਸ ਵਿੱਚ ਕਲਾਸੀਕਲ ਟੋਨ ਹੈ, ਅਤੇ ਪੁੱਛਿਆ ਵੀ ਸਰ ਕੀ ਫੀਸ ਹੋਊਗੀ?
ਓਕੇ।
ਤਾਂ ਉਹਨਾਂ ਨੇ ਜਦੋਂ ਬੋਲਿਆ ਵੀ ਦਿਲਜਾਨ ਜੀ ਤੁਹਾਡੇ ਵਾਸਤੇ ਕੋਈ ਫੀਸ ਨਹੀਂ, ਤੁਸੀਂ ਇੱਕ ਵਾਰੀ ਮਿਲੋ। ਅਤੇ ਮੈਂ ਵੀ ਯਾਰ ਕੋਈ ਨਾ ਕੋਈ ਤਾਂ ਹੈ ਐਵੇਂ ਦਾ ਬੰਦਾ ਜਿਹੜਾ ਮੈਨੂੰ ਜਾਣਦਾ। ਅਤੇ ਜਦੋਂ ਮਿਲੇ ਤਾਂ ਸਾਡੀ ਮੁਲਾਕਾਤ ਪਹਿਲਾਂ ਕਾਫੀ ਵਾਰ ਹੋ ਚੁੱਕੀ ਸੀ, ਪਰ ਨੰਬਰ ਸੇਵ ਨਹੀਂ ਸੀ ਮੇਰੇ ਕੋਲੇ, ਮਿਸਪਲੇਸ ਹੋ ਗਿਆ ਸੀ। ਜਦੋਂ ਪਤਾ ਲੱਗਾ ਵੀ ਜੱਸੀ ਮਾਨ ਜੀ ਨੇ, ਅਤੇ ਫਿਰ ਵਧੀਆ ਲੱਗਾ ਜੀ। ਅੱਜ ਉਹਨਾਂ ਦੇ ਛਤਰ ਛਾਇਆ ਦੇ ਵਿੱਚ ਸਿੱਖ ਰਹੇ ਹਾਂ ਜੀ। ਬਾਕੀ ਬਾਈ ਬਲਜੀਤ ਜੀ ਨੇ ਹੀਰਕੇ ਤੋਂ ਬੈਂਜੋ ਮਾਸਟਰ, ਉਹ ਕਾਫੀ ਸਪੋਰਟ ਕਰ ਰਹੇ ਨੇ ਜੀ, ਕਾਫੀ ਬਰੀਕੀਆਂ ਦੱਸ ਰਹੇ ਨੇ ਦੋਨੇ ਉਸਤਾਦ ਸਾਡੇ ਰਲ ਕੇ। ਔਰ ਉਹਨਾਂ ਦੇ ਸੁਪੁੱਤਰ ਨੇ ਜੀ ਸੁਖਮਨ ਹੀਰਕੇ, ਮੈਂਡੋਲੀਅਨ ਮਾਸਟਰ, ਕਾਫੀ ਵਾਇਰਲ ਹੋਏ ਨੇ, ਉਹਨਾਂ ਦੀ ਵੀ ਬਹੁਤ ਜ਼ਿਆਦਾ ਸਪੋਰਟ ਹੈ ਅਤੇ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ ਜੀ ਦਰਸ਼ਕਾਂ ਵੱਲੋਂ ਵੀ।
ਜਦੋਂ ਮੈਰਿਜ ਹੋਈ ਸੀਗੀ, ਤੁਹਾਨੂੰ ਪਤਾ ਲੱਗਿਆ ਵੀ ਕੁੜੀ ਜਿਹੜੇ ਅੰਮ੍ਰਿਤ ਨੂਰ ਵੀ ਗਾਉਂਦੇ ਨੇਗੇ, ਹੈ ਨਾ?
ਜੀ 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 ਜੀ।
ਉਦੋਂ ਕਦੇ ਇਹ ਗੱਲ ਸੋਚੀ ਸੀਗੀ ਵੀ ਇਸ ਲਾਈਨ ਦੇ ਵਿੱਚ ਆ ਜਾਂਗੇ, ਵੀ ਮੈਂ ਵੀ ਜਿਹੜਾ ਹੈਗਾ ਗਾਉਣ ਲੱਗ ਜਾਣਾ?
ਨਹੀਂ, ਤਕਰੀਬਨ 2017 ਦੇ ਵਿੱਚ ਸਾਡੀ ਮੈਰਿਜ ਹੋਈ ਸੀ। ਬਸ ਕਬੀਲਦਾਰੀਆਂ, ਰੁਝੇਵੇਂ ਐਵੇਂ ਦੇ ਸੀ ਵੀ ਸਮਝ ਨਹੀਂ ਸੀ ਆ ਰਹੀ ਵੀ ਇਹਨਾਂ ਨੂੰ ਪ੍ਰਮੋਟ ਕਰਨਾ ਚਾਹੁੰਦਾ ਸੀ, ਪਰ ਕਿਤੇ ਨਾ ਕਿਤੇ ਇਹਨਾਂ ਦਾ ਕੌਨਫੀਡੈਂਸ ਲੈਵਲ ਓਨਾ ਵਧੀਆ ਨਹੀਂ ਸੀ ਹੈਗਾ। ਕਾਫੀ ਵਾਰੀ ਕੋਸ਼ਿਸ਼ ਕੀਤੀ ਵੀ ਕੋਈ ਗੱਲ ਨਹੀਂ, ਕੁਛ ਇੱਕ ਜਾਗਰਣ 'ਤੇ ਵੀ ਗਏ ਵੀ ਟੋਨ ਤਾਂ ਬਹੁਤ ਵਧੀਆ ਸੀ, ਪਰ ਉਹ ਚੀਜ਼ ਨਹੀਂ ਸੀ ਬਣ ਪਾਉਂਦੀ, ਤਾਂ ਉਹਦੇ ਵਾਸਤੇ ਉਸਤਾਦ ਧਾਰਨਾ ਜ਼ਰੂਰੀ ਸੀ।
ਹੂੰ। ਗੁਰੂ ਤੋਂ ਬਿਨਾਂ ਗਿਆਨ।
ਹਾਂਜੀ ਹਾਂਜੀ, ਬਿਲਕੁਲ।
ਹਾਂਜੀ ਹਾਂਜੀ।
ਅਤੇ ਤਕਰੀਬਨ 7 ਸਾਲਾਂ ਬਾਅਦ ਇੱਕ ਗੁਰੂ ਮਿਲੇ, ਪੁਰਾਣੇ ਜਾਣਕਾਰ ਨਿਕਲੇ, ਤਾਂ ਕਿਤੇ ਨਾ ਕਿਤੇ ਉਹਨਾਂ ਦਾ ਬਹੁਤ ਵੱਡੀ ਸਪੋਰਟ ਮਿਲੀ ਜੀ ਉਹਨਾਂ ਵੱਲੋਂ।
ਤੇ ਹੁਣ ਜਿਵੇਂ ਆਪਾਂ ਕਈ ਵਾਰੀ ਸ਼ੋਪਿੰਗ ਕਰਨ ਵਗੈਰਾ ਜਾਂਦੇ ਹਾਂ, ਇੱਧਰ ਉੱਧਰ ਜਾਂਦੇ ਹਾਂ, ਹੈ ਨਾ, ਅਤੇ ਲੋਕੀ ਫਿਰ ਕਾਫੀ ਵੀਡੀਓ ਤੁਹਾਡੀਆਂ ਵਾਇਰਲ ਹੁੰਦੀਆਂ ਨੇ, ਹੈ ਨਾ, ਦੇਖ ਕੇ ਲੋਕ ਰੋਕ ਵੀ ਲੈਂਦੇ ਹੋਣਗੇ ਵੀ ਯਾਰ ਦਿਲਜਾਨ ਹੈ ਅਤੇ ਮੈਡਮ ਅੰਮ੍ਰਿਤ ਨੂਰ ਹੈ, ਹੈ ਨਾ?
ਜੀ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ, ਬਿਲਕੁਲ ਬਿਲਕੁਲ। ਜੀ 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 ਜੀ, ਬਿਲਕੁਲ
ਹਾਂਜੀ ਹਾਂਜੀ।
ਅਤੇ ਉਦੋਂ ਕਿਵੇਂ ਜੇ ਬੰਦਾ, ਹੈ ਨਾ, ਬੜਾ।
ਬਿਲਕੁਲ। ਵਧੀਆ ਲੱਗਦਾ ਜੀ ਵੀ ਸਾਨੂੰ ਵੀ ਲੋਕ ਪਸੰਦ ਕਰਨ ਲੱਗ ਪਏ ਨੇ।
ਹੂੰ।
ਨਹੀਂ ਤਾਂ ਸੋਚਿਆ ਨਹੀਂ ਸੀ ਵੀ ਲੋਕ ਸਟਾਰ ਹੁੰਦੇ ਨੇ, ਪਰ
ਹੂੰ।
ਮਾਲਕ ਦੀ ਕਿਰਪਾ ਨਾਲ ਚੰਗਾ ਹੁੰਗਾਰਾ ਮਿਲ ਰਿਹਾ ਜੀ ਦਰਸ਼ਕਾਂ ਵੱਲੋਂ।
ਹੂੰ।
ਬਾਕੀ ਸਰੋਤੇ ਰੱਬ ਦਾ ਰੂਪ ਹੁੰਦੇ ਨੇ ਜੀ। ਬਹੁਤ ਸਾਰੀਆਂ ਕਮੀਆਂ ਵੀ ਦੱਸਦੇ ਨੇ ਵੀ ਇੱਥੇ ਆਹ ਚੀਜ਼ ਦੀ ਕਮੀ ਹੈ, ਤਾਂ ਉਹਨਾਂ ਚੀਜ਼ਾਂ ਨੂੰ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ ਹੌਲੀ ਹੌਲੀ।
ਹੂੰ। ਹੂੰ।
ਅਤੇ ਬਾਕੀ ਚੱਲ ਰਿਹਾ ਜੀ ਪ੍ਰੋਸੈਸ, ਮੇਨ ਤਾਂ ਸਿੱਖਣ ਦਾ ਹੀ ਚੱਲ ਰਿਹਾ ਹਜੇ।
ਕੋਈ ਹੋਰ ਅਸਥਾਈ ਅੰਤਰਾ ਸੁਣਾਉਣਾ ਚਾਹੁੰਦੇ ਹੋ?
ਹਾਂਜੀ।
ਜਦੋਂ ਨਵੇਂ ਨਵੇਂ ਆਪਾਂ ਵਿਆਹੇ ਸੀ, ਬੜਾ ਮੋਜਿਆ ਕਰਦਾ ਸੀ। ਨਵੇਂ ਨਵੇਂ ਆਪਾਂ ਵਿਆਹੇ ਸੀ, ਬੜਾ ਮੋਜਿਆ ਕਰਦਾ ਸੀ। ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਉਦੋਂ ਹੁੰਦਾ ਸੀ ਮੇਰੇ ਉੱਤੋਂ ਜਾਨ ਵਾਰਦਾ ਵੇ, ਹਾਂ ਜਾਨ ਵਾਰਦਾ ਵੇ। ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਬ ਮਾਰਦਾ ਵੇ। ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਬ ਮਾਰਦਾ ਵੇ। ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਬ ਮਾਰਦਾ ਵੇ।
ਸੁੱਤੀ ਪਈ ਨਿਤ ਤੜਕੇ ਦੇ ਤੂੰ 8 ਵਜਾ ਲੈਂਦੀ, ਹਾਂ ਸੁੱਤੀ ਪਈ ਨਿਤ ਤੜਕੇ ਦੇ ਤੂੰ 8 ਵਜਾ ਲੈਂਦੀ। ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ, ਤੇਰੇ ਉੱਠਣ ਤੋਂ ਪਹਿਲਾਂ ਬੇਬੇ ਘਰ ਦਾ ਕੰਮ ਮੁਕਾ ਲੈਂਦੀ। ਡੱਕਾ ਦੂਰਾ ਨਾ ਕਰਦੀ, ਤੂੰ ਸਿਰ ਤੇ ਚੜਦੀ ਰਹਿੰਦੀ ਐ, ਸਾਰਾ ਦਿਨ ਲੜਦੀ ਰਹਿੰਦੀ ਐ। ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਐ, ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਐ।
ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਬ ਮਾਰਦਾ ਵੇ।
ਤੂੰ ਗਾਉਣ ਵਾਲੀਆਂ ਵਾਂਗੂ ਨਖਰੇ ਕਰਦੀ ਰਹਿੰਦੀ ਐ।
ਹੁਣ ਪੁਲਿਸ ਵਾਲਿਆਂ ਵਾਂਗੂ ਰਹਿਣਾ ਰੋਬ ਮਾਰਦਾ ਵੇ।
ਦੋਸਤੋ, ਇਹ ਸੀਗੇ ਦਿਲਜਾਨ ਜੀ ਤੇ ਮੈਡਮ ਅੰਮ੍ਰਿਤ ਨੂਰ। ਕਾਫੀ ਗੱਲਾਂ ਬਾਤਾਂ ਖੁੱਲ੍ਹ ਕੇ ਇਹਨਾਂ ਨਾਲ ਹੋਈਆਂ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਵੇਂ ਜਿਹੜਾ ਗਾਇਕੀ ਦਾ ਸਫ਼ਰ ਸ਼ੁਰੂ ਹੁੰਦਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੈ ਕੇ ਆਪਣੇ ਸਰੋਤਿਆਂ ਦੀ ਕਚਹਿਰੀ ਦੇ ਵਿੱਚ ਇਹ ਪੇਸ਼ ਹੋ ਰਹੇ ਨੇ। ਇਹਨਾਂ ਨੇ ਸਪਸ਼ਟ ਜਿਹੜੀਆਂ ਗੱਲਾਂ ਸਾਫ਼ ਜਿਹੀਆਂ ਕੀਤੀਆਂ ਨੇਗੀਆਂ ਵੀ ਆਪਣੇ ਗੁਰੂ ਜੱਸੀ ਮਾਨ ਤੋਂ ਸਿੱਖਿਆ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਚਰਚਾ ਟਰੈਕ ਆ ਨਵਾਂ ਇਹਨਾਂ ਦਾ, ਤੇ ਉਹ ਜਲਦੀ ਚਰਚਾ ਲੈ ਕੇ ਇਹ ਤੁਹਾਡੀ ਕਚਹਿਰੀ ਦੇ ਵਿੱਚ ਪੇਸ਼ ਹੋਣਗੇ। ਉਮੀਦ ਕਰਦੇ ਹਾਂ ਕਿ ਕਾਫੀ ਤੁਸੀਂ ਇਹਨਾਂ ਨੂੰ ਪਿਆਰ ਸਤਿਕਾਰ ਦੇ ਕੇ ਨਿਵਾਜੋਗੇ। ਜਲਦੀ ਹੀ ਕਿਸੇ ਹੋਰ ਫਨਕਾਰ ਦੇ ਨਾਲ ਕਰਾਵਾਂਗੇ ਤੁਹਾਡੀ ਮੁਲਾਕਾਤ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਸਤਿ ਸ਼੍ਰੀ ਅਕਾਲ।